ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਿਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਖਾਸ ਹੈ ਜੀ, ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਣੀਆਂ ਹੈ। ਸੋ ਅੱਜ ਦਾ ਜੋ ਵਿਸ਼ਾ ਹੈ ਉਹ ਹੈ ਕਿ ਜੇਠੇ ਐਤਵਾਰ ਦੀ ਸੇਵਾ ਕਰਨੀ ਕਿਉਂ ਜ਼ਰੂਰੀ ਹੈ। ਜੇਠਾ ਵੀਰਵਾਰ ਮਨਾ ਲਿਆ ਤਾਂ ਪੀਰਾਂ ਦੀ ਲਾਈਨ ਸਿੱਧੀ ਹੋ ਤੁਰਦੀ ਹੈ, ਜੋ ਵੀਰਵਾਰ ਦੀ ਸੇਵਾ ਚਿਰਾਗ ਰੌਸ਼ਨ ਤੁਸੀਂ ਕਰਦੇ ਹੋ। ਸੋ ਆਪਾਂ ਅੱਜ ਇਹਦਾ ਕਾਰਨ ਮਤਲਬ ਦੱਸਣਾ ਹੈ ਤੇ ਕੀ ਕਰਮ ਕਰਨਾ ਹੈ ਕੱਲ੍ਹ ਖਾਸ, ਕਿਉਂਕਿ ਇਸ ਸਾਲ ਦਾ ਪਹਿਲਾ ਜੇਠਾ ਐਤਵਾਰ ਹੈ ਜੀ। ਸੋ ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ ਜੀ। ਕੁਝ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸ ਦਿੰਨੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਨੂਰ ਦੀਦੀ ਜੀ, ਘਰ ਵਿੱਚ ਪੈਸਾ ਬਹੁਤ ਆਉਂਦਾ ਹੈ, ਸ਼ਾਇਦ ਇਸ ਤਰ੍ਹਾਂ, ਕਿਉਂਕਿ ਵਿੱਚ ਕਈ ਸਪੈਲਿੰਗ ਮਿਸਟੇਕ ਹੈ ਉਹ ਪਾਈ ਹੋਈ ਆ, ਪਤਾ ਨਹੀਂ ਪੀਰ ਲਿਖਿਆ ਹੋਇਆ ਆ ਜੀ। ਇੱਥੇ ਇਹੀ ਕਵਾਂਗੇ ਜੀ ਦੁਬਾਰਾ ਤੋਂ ਕਮੈਂਟ ਕਰੋ। ਸੋ ਇੱਥੇ ਇੰਨਾ ਵੀ ਇਹਨਾਂ ਨੇ ਲਿਖਿਆ ਹੈ ਕਿ ਰੈਂਟ ਦੇ ਮਕਾਨ ਵਿੱਚ ਰਹਿੰਦੇ ਆ ਜੀ। ਸੋ ਦੁਬਾਰਾ ਤੋਂ ਆਪਣਾ ਸਵਾਲ ਕਰੋ ਜੀ, ਥੋੜ੍ਹਾ ਸਪੈਲਿੰਗ ਮਿਸਟੇਕ ਆਪਣੀ ਸੁਧਾਰ ਕੇ। ਸੋ ਕੋਸ਼ਿਸ਼ ਕਰਿਆ ਕਰੋ ਕਿ ਪੰਜਾਬੀ ਵਿੱਚ ਕਮੈਂਟ ਕੀਤਾ ਜਾਵੇ। ਸੋ ਪੰਜਾਬੀ ਵਿੱਚ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਕਈ ਵਾਰੀ ਇੰਗਲਿਸ਼ ਦੇ ਵਿੱਚ ਕਾਫੀ ਮਿਸਟੇਕ ਹੁੰਦੀਆਂ ਨੇ। ਇਸ ਕਰਕੇ ਕੋਸ਼ਿਸ਼ ਕਰੋ ਕਿ ਪੰਜਾਬੀ ਵਿੱਚ ਕਮੈਂਟ ਕੀਤਾ ਜਾਵੇ ਜੀ ਤੇ ਸਵਾਲ ਆਪਣਾ ਚੰਗੀ ਤਰ੍ਹਾਂ ਰੱਖਿਆ ਜਾਵੇ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਨੂਰ ਦੀਦੀ ਜੀ, ਜੈ ਪੀਰਾਂ ਦੀ, ਮੈਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੀ ਹਾਂ ਤੇ ਮੈਂ ਤਰਨਤਾਰਨ ਸਾਹਿਬ ਦੇ ਰਹਿਣ ਵਾਲੀ ਹਾਂ ਤੇ ਮੇਰੀ ਪੂਰੀ ਲਾਈਫ ਹੀ ਚੇਂਜ ਹੋ ਗਈ। ਸੋ ਦੇਖੋ ਜੀ, ਇਹ ਤੁਹਾਡੀ ਮਿਹਨਤ ਹੈ, ਬਾਕੀ ਅਸੀਂ ਕੁਝ ਵੀ ਕਰਨ ਕਰਾਉਣ ਵਾਲੇ ਨਹੀਂ। ਸੋ ਅਸੀਂ ਸਿਰਫ ਇੰਨਾ ਕਹਿੰਦੇ ਹਾਂ ਕਿ ਤੁਸੀਂ ਸਮਾਂ ਕੱਢੋ, ਹਰ ਰੋਜ਼ ਸਮਾਂ ਕੱਢੋ, ਕਰਮ ਕਰੋ। ਜੋ ਸਮਾਂ ਤੁਸੀਂ ਕੱਢੋਗੇ, ਜੋ ਕਰਮ ਕਰੋਗੇ, ਇਹਦੇ ਨਾਲ ਹੀ ਤੁਹਾਡੀ ਜ਼ਿੰਦਗੀ ਬਦਲਣੀ ਹੈ। ਬਾਕੀ ਬਦਲਣ ਵਾਲੇ ਅਸੀਂ ਨਹੀਂ, ਉਹ ਪਰਮਾਤਮਾ ਹੈ, ਤੁਹਾਡਾ ਮੁਰਸ਼ਿਦ ਹੈ ਜਿਹਦੀ ਤੁਸੀਂ ਸੇਵਾ ਕਰਦੇ ਹੋ। ਸੋ ਉਹਦਾ ਸ਼ੁਕਰਾਨਾ ਕਰਨਾ ਹੈ, ਉਹਨਾਂ ਅੱਗੇ ਝੋਲੀ ਅੱਡਣੀ ਤੇ ਉਹਨਾਂ ਅੱਗੇ ਹੀ ਇਹ ਗੱਲ ਕਹਿਣੀ ਆ ਕਿ ਮਾਲਕ ਜੀ, ਤੁਸੀਂ ਮੇਰੀ ਜ਼ਿੰਦਗੀ ਸੁਧਾਰ ਦਿੱਤੀ। ਸੋ ਬਾਕੀ ਰਸਤਾ ਦੇ ਸਕਦੇ ਹਾਂ, ਉਸ ਰਸਤੇ 'ਤੇ ਤੁਸੀਂ ਤੁਰਨਾ ਜਾਂ ਨਹੀਂ ਇਹ ਤੁਹਾਡੇ 'ਤੇ ਹੈ। ਸੋ ਅਸੀਂ ਤਾਂ ਇਹੀ ਕਵਾਂਗੇ ਕਿ ਜੇਕਰ ਤੁਸੀਂ ਉਸ ਰਸਤੇ 'ਤੇ ਤੁਰੋਗੇ, ਉਹ ਕਰਮ ਕਰੋਗੇ, ਕਰਮ ਕਰਨ ਦੇ ਨਾਲ ਹੀ ਜ਼ਿੰਦਗੀ ਬਦਲਦੀ ਹੈ। ਸੋ ਜਿੰਨਾ ਸਮਾਂ ਕੱਢ ਲਓਗੇ ਉਹ ਤੁਹਾਡੇ ਲਈ ਹੀ ਫਾਇਦਾ ਹੋਵੇਗਾ ਜੀ, ਤੁਹਾਡੀ ਜ਼ਿੰਦਗੀ ਬਦਲੇਗੀ। ਸੋ ਤੁਹਾਡੀ ਜ਼ਿੰਦਗੀ 'ਚ ਹੀ ਖੁਸ਼ੀਆਂ ਆਉਣਗੀਆਂ, ਤੁਹਾਡਾ ਸਮਾਂ ਤੁਹਾਡੇ ਤੋਂ ਕੋਈ ਖੋਹ ਨਹੀਂ ਸਕਦਾ। ਸੋ ਜੋ ਮਿਹਨਤ ਕਰੋਗੇ, ਮਿਹਨਤ ਦਾ ਫਲ ਤਾਂ ਜ਼ਰੂਰ ਮਿਲਦਾ ਹੈ ਜੀ। ਬਾਕੀ ਹਰ ਰੋਜ਼ ਸਮਾਂ ਕੱਢਦੇ ਹੋ, ਵੀਡੀਓ ਨੂੰ ਸੁਣ ਕੇ ਸਮਝਣਾ, ਫਿਰ ਜ਼ਿੰਦਗੀ 'ਚ ਜ਼ਿਆਦਾ ਸੁਧਾਰ ਆਉਂਦਾ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਹਰ ਰੋਜ਼ ਸਮਾਂ ਕੱਢ ਕੇ ਵੀਡੀਓ ਨੂੰ ਸੁਣਦੇ ਹੋ, ਸਮਝਦੇ ਹੋ ਜੀ।
ਚੰਗੇ ਕਰਮ ਕਰ ਰਹੇ ਹੋ ਤੇ ਜ਼ਿੰਦਗੀ ਵਿੱਚ ਬਦਲਾਵ ਤੁਹਾਡੇ ਆ ਰਿਹਾ ਹੈ। ਸੋ ਮਾਲਕ ਦੀ ਦੇਣ ਹੈ ਜੀ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਲਿਖਦੇ ਨੇ ਕਿ ਨੂਰ ਦੀਦੀ ਜੀ, ਦੋ ਦਿਨ ਤੋਂ ਮੈਂ ਠੀਕ ਨਹੀਂ ਸੀ, ਵੀਡੀਓ ਸੁਣ ਨਹੀਂ ਪਾਈ, ਜਿੰਨਾ ਚੱਕਰ ਵੀਡੀਓ ਸੁਣੀ ਨਹੀਂ ਦਿਲ ਨੂੰ ਸਕੂਨ ਨਹੀਂ ਮਿਲਿਆ।
ਸੋ ਜਦੋਂ
ਅਸੀਂ ਪਰਮਾਤਮਾ ਦੇ ਲੜ ਲੱਗ ਜਾਂਦੇ ਹਾਂ, ਉਹਨੂੰ ਸਮਾਂ ਦਿੰਦੇ ਹਾਂ, ਤਾਂ ਫਿਰ ਉਹ ਤਾਕਤ ਕੰਮ ਕਰਦੀ ਹੈ, ਨਾਲ ਮਹਿਸੂਸ ਹੁੰਦਾ ਹੈ ਕਿ ਕੁਛ ਹੈ ਸਾਡੇ ਨਾਲ ਨਾਲ ਹੈ, ਅੰਦਰੋਂ ਹਿੰਮਤ ਮਿਲਦੀ ਆ ਕਿ ਇੱਕ ਕਰਮ ਕੀਤਾ ਜਾਵੇ, ਕਿਉਂਕਿ ਮਾਲਕ ਦੀ ਕਿਰਪਾ ਨਹੀਂ ਹੋਏਗੀ ਤੇ ਅਸੀਂ ਕੋਈ ਕਰਮ ਕਰ ਨਹੀਂ ਸਕਦੇ। ਕੋਈ ਵੀ ਸਮਾਂ ਮਾਲਕ ਲਈ ਕੱਢ ਹੀ ਨਹੀਂ ਸਕਦਾ ਬਿਨਾਂ ਕਿਰਪਾ ਦੇ। ਸੋ ਜਦੋਂ ਮਾਲਕ ਦੀ ਕਿਰਪਾ ਹੋ ਜਾਂਦੀ ਆ, ਮਨ ਨਹੀਂ ਟਿਕਦਾ, ਫਿਰ ਵੀ ਤੁਸੀਂ ਕਰਮ ਕਰਦੇ ਜਾਂਦੇ ਹੋ, ਤਾਂ ਫਿਰ ਮਾਲਕ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਂਦੀ ਅਤੇ ਉਹ ਕਿਰਪਾ ਦਾ ਅਹਿਸਾਸ ਉਦੋਂ ਹੁੰਦਾ ਆ ਜਦੋਂ ਅਸੀਂ ਇਹ ਸਮਾਂ ਲੰਘਾ ਦਿੰਦੇ ਹਾਂ, ਜਾਂ ਫਿਰ ਟਾਈਮ ਨਹੀਂ ਮਿਲਿਆ, ਸਾਤੋਂ ਇਬਾਦਤ ਨਹੀਂ ਹੋਈ, ਮਾਲਕ ਦੇ ਚਰਨਾਂ ਦੇ ਵਿੱਚ ਹਾਜ਼ਰੀ ਨਹੀਂ ਲਗਾਈ, ਅਤੇ ਫਿਰ ਉਹ ਮਨ ਵਿੱਚ ਇੱਕ ਪਛਤਾਵਾ ਜਿਹਾ ਰਹਿੰਦਾ, ਮਨ ਨੂੰ ਸਕੂਨ ਨਹੀਂ ਮਿਲਦਾ। ਅਤੇ ਮਨ ਨੂੰ ਸਕੂਨ ਉਦੋਂ ਮਿਲਦਾ ਫਿਰ ਜਦੋਂ ਅਸੀਂ ਪਰਮਾਤਮਾ ਦੇ ਚਰਨਾਂ ਵਿੱਚ ਚੌਂਕੀ ਭਰਦੇ ਹਾਂ। ਸੋ ਇਹੀ ਮਾਲਕ ਦੀ ਕਿਰਪਾ ਦੀਆਂ ਨਿਸ਼ਾਨੀਆਂ ਹੁੰਦੀਆਂ ਹੈ ਜੀ। ਸੋ ਜਿੱਦਾਂ ਜਿੱਦਾਂ ਅਸੀਂ ਸਮਾਂ ਕੱਢਦੇ ਜਾਂਦੇ, ਮਾਲਕ ਵੀ ਸਾਡੇ ਨਾਲ ਪਿਆਰ ਵੱਧ ਕਰਦਾ ਹੈ। ਅਤੇ ਜਿੱਦਾਂ ਜਿੱਦਾਂ ਅਸੀਂ ਉਹ ਮਾਲਕ ਨੂੰ ਸਮਾਂ ਦੇਵਾਂਗੇ ਹਰ ਰੋਜ਼, ਚਾਹੇ ਮਨ ਨਹੀਂ ਵੀ ਟਿਕ ਰਿਹਾ, ਫਿਰ ਵੀ ਇੱਕ ਫਰਜ਼ ਨਿਭਾਵਾਂਗੇ, ਤਾਂ ਉਸ ਤਰ੍ਹਾਂ ਨਾਲ ਹੀ ਮਨ ਸਾਫ਼ ਹੁੰਦਾ ਜਾਣਾ, ਮਾਲਕ ਦੇ ਨਾਲ ਜੁੜਦਾ ਜਾਣਾ ਹੈ ਅਤੇ ਮਾਲਕ ਦੀ ਵੀ ਕਿਰਪਾ ਨੂੰ ਅਸੀਂ ਹਾਸਲ ਕਰ ਲੈਂਦੇ ਹਾਂ। ਅਤੇ ਫਿਰ ਜਿਸ ਦਿਨ ਕੋਈ ਨਾਗਾ ਪੈ ਜਾਂਦਾ ਹੈ, ਟਾਈਮ ਨਹੀਂ ਮਿਲਦਾ, ਫਿਰ ਉਸ ਦਿਨ ਇੱਕ ਅਹਿਸਾਸ ਜਿਹਾ ਹੁੰਦਾ ਆ ਕਿ ਕੁਛ ਜ਼ਰੂਰੀ ਕੰਮ ਛੁੱਟ ਗਿਆ। ਸੋ ਇਹੀ ਮਾਲਕ ਦੀਆਂ ਨਾਲ ਹੋਣ ਦੀਆਂ ਨਿਸ਼ਾਨੀਆਂ ਹੁੰਦੀਆਂ ਹੈ ਜੀ, ਜਿਨ੍ਹਾਂ ਦੀ ਵੀ ਤੁਸੀਂ ਸੇਵਾ ਕਰਦੇ ਹੋ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਮੈਂ ਬਹੁਤ ਪਰੇਸ਼ਾਨ ਰਹਿੰਦੀ ਹਾਂ ਆਪਣੀ ਬਿਮਾਰੀ ਨੂੰ ਲੈ ਕੇ, ਸੋ ਨਾ ਹੀ ਮੇਰੀ ਪੁੱਛ ਨਿਕਲਦੀ ਹੈ, ਮੈਂ ਕੀ ਕਰਾਂ? ਸੋ ਦੇਖੋ ਜੀ, ਇੱਥੇ ਇੱਕ ਹੀ ਗੱਲ ਕਵਾਂਗੇ, ਜਾਂ ਤਾਂ ਨਾਲ ਦੀ ਨਾਲ ਕਰਮ ਕਰਨੇ ਸ਼ੁਰੂ ਕਰੋ ਜਾਂ ਫਿਰ ਵਿਸ਼ਵਾਸ ਰੱਖ ਕੇ ਅਰਦਾਸ ਕਰਨੀ ਸ਼ੁਰੂ ਕਰ ਦਿਓ। ਇਹ ਨਹੀਂ ਹੈ ਕਿ ਸਵੇਰੇ ਅਰਦਾਸ ਕਰ ਸਕਦੇ ਹਾਂ, ਬਾਅਦ ਵਿੱਚ ਨਹੀਂ। ਸੋ ਇਹ ਨਹੀਂ ਹੈ ਕਿ ਸ ਬੈਠ ਕੇ ਚੌਂਕੀ ਭਰਨੀ ਉਦੋਂ ਹੀ ਅਰਦਾਸ ਕਰਨੀ। ਹਰ ਵਕਤ, ਹਰ ਪਲ ਮਨ ਵਿੱਚ ਇੱਕ ਹੀ ਅਰਦਾਸ ਕਰਦੇ ਰਹੋ ਆਪਣੇ ਮੁਰਸ਼ਿਦ ਅੱਗੇ ਕਿ ਤੁਸੀਂ ਠੀਕ ਮੈਨੂੰ ਕਰੋਗੇ, ਤੁਸੀਂ ਕਰ ਸਕਦੇ, ਤੇਰਾ ਦਿੱਤਾ ਮਾਲਕਾ ਇਹ ਸਰੀਰ ਹੈ, ਇਹਨੂੰ ਸਿਰਫ ਤੂੰ ਹੀ ਸੁਧਾਰ ਸਕਦਾ, ਤੂੰ ਹੀ ਠੀਕ ਕਰ ਸਕਦਾ। ਜਦੋਂ ਤੁਸੀਂ ਮਨ ਵਿੱਚ ਇਹ ਗੱਲ ਕਹਿੰਦੇ ਜਾਓਗੇ, ਰਟਦੇ ਜਾਓਗੇ, ਤੇ ਤੁਸੀਂ ਖੁਦ ਪਾਓਗੇ ਕਿ ਮਾਲਕ ਦੀ ਕਿਰਪਾ ਹੋ ਗਈ ਹੈ, ਇਹ ਦੁੱਖ ਦੂਰ ਹੋ ਗਿਆ। ਸੋ ਬਹੁਤ ਦੁੱਖ ਦੁਨੀਆ 'ਤੇ ਐਸੇ ਨੇ ਜਿਹੜੇ ਪਰਮਾਤਮਾ ਦੀ ਕਿਰਪਾ ਨਾਲ ਠੀਕ ਹੋਏ ਨੇ। ਸੋ ਜਿਨ੍ਹਾਂ ਨੂੰ ਡਾਕਟਰ ਜਵਾਬ ਦੇ ਜਾਂਦੇ ਆ, ਪਰ ਮਾਲਕ 'ਤੇ ਵਿਸ਼ਵਾਸ ਹੈ ਜਿਨ੍ਹਾਂ ਨੂੰ, ਉਹਨਾਂ ਦੇ ਦੁੱਖ ਪਲਾਂ ਦੇ ਵਿੱਚ ਬਿਨਾਂ ਦਵਾਈ ਦੇ ਉਹ ਮਾਲਕ ਦੂਰ ਕਰ ਦਿੰਦਾ। ਬਸ ਮਨ ਵਿੱਚ ਵਿਸ਼ਵਾਸ ਹੋਣਾ ਚਾਹੀਦਾ ਅਤੇ ਅਰਦਾਸ ਕਰਦੇ ਰਹੋ, ਹਿੰਮਤ ਨਾ ਹਾਰੋ। ਸੋ ਇਹ ਯਕੀਨ ਰੱਖੋ ਕਿ ਅਸੀਂ ਜਿਨ੍ਹਾਂ ਦਾ ਨਾਮ ਲੈਂਦੇ, ਜ਼ਿਕਰ ਕਰਦੇ, ਉਹ ਹੈਗਾ ਆ। ਫਿਰ ਫਿਕਰ ਕਰਨਾ ਛੱਡ ਦਿਓ, ਤਾਂ ਉਹ ਮਾਲਕ ਆਪ ਇਹ ਸਭ ਦੁੱਖਾਂ ਨੂੰ ਦੂਰ ਕਰ ਦਿੰਦਾ ਹੈ ਜੀ, ਜ਼ਿੰਦਗੀ 'ਚ ਖੁਸ਼ੀਆਂ ਭਰ ਦਿੰਦਾ ਹੈ। ਸੋ ਵਿਸ਼ਵਾਸ ਹੋਣਾ ਜ਼ਰੂਰੀ ਆ। ਇੱਥੇ ਰੂਹਾਂ ਸੇਵਾ ਤਾਂ ਕਰ ਰਹੀਆਂ ਹੈ, ਪਰ ਵਿਸ਼ਵਾਸ ਮਨ ਵਿੱਚ ਬਹੁਤ ਘੱਟ ਹੈ।
ਵਿਸ਼ਵਾਸ ਤੁਹਾਡਾ ਪੱਕਾ ਹੋਵੇਗਾ ਤੇ ਕੋਈ ਵੀ ਪਰੇਸ਼ਾਨੀ ਤੁਹਾਡਾ ਕੁਛ ਵਿਗਾੜ ਨਹੀਂ ਸਕੇਗੀ। ਜੇਕਰ ਡਾਵਾਂਡੋਲ ਹੁੰਦੇ ਰਹੋਗੇ, ਇੱਕ ਪਾਸੇ ਉਹਨਾਂ ਦਾ ਜ਼ਿਕਰ ਕਰੋਗੇ, ਇੱਕ ਪਾਸੇ ਫਿਕਰ ਕਰੋਗੇ, ਤਾਂ ਉਹ ਅਰਦਾਸ ਕਬੂਲ ਨਹੀਂ ਹੁੰਦੀ। ਕਬੂਲ ਉਦੋਂ ਹੁੰਦੀ ਜਦੋਂ ਤੁਹਾਡੇ ਮਨ ਨੇ ਅੰਦਰੋਂ ਆਵਾਜ਼ ਦੇ ਦਿੱਤੀ ਕਿ ਮਾਲਕ ਨੇ ਸੁਣ ਲਈ ਹੈ, ਅਸੀਂ ਆਹ ਗੱਲ ਰੱਖੀ ਸੀ, ਉਹਨਾਂ ਨੇ ਸੁਣ ਲਈ ਹੈ ਅਤੇ ਪੂਰੀ ਕਰ ਦਿੱਤੀ। ਇਹ ਸੋਚਣਾ ਹੈ ਤਾਂ ਫਿਰ ਦੇਖੋਗੇ ਕਿ ਜ਼ਿੰਦਗੀ ਵਿੱਚ ਕਿਵੇਂ ਸੁਧਾਰ ਆਉਂਦਾ ਹੈ। ਸੋ ਆਪਣੇ ਵਿੱਚ ਚੇਂਜ ਲੈ ਕੇ ਆਓ। ਇਹ ਨਾ ਕਹੋ ਕਿ ਸਾਡੀ ਪੁੱਛ ਨਹੀਂ ਨਿਕਲ ਰਹੀ, ਅਸੀਂ ਕਿਤੇ ਪੁੱਛਣ ਜਾਈਏ। ਜਦੋਂ ਮਾਲਕ 'ਤੇ ਵਿਸ਼ਵਾਸ ਹੋਵੇ, ਸਾਰੇ ਰਸਤੇ ਬੰਦ ਹੋ ਜਾਣ, ਤਾਂ ਸਿਰਫ ਇੱਕੋ ਪਰਮਾਤਮਾ ਦਾ ਹੀ ਦਰ ਖੁੱਲ੍ਹਾ ਹੁੰਦਾ ਹੈ, ਜਿੱਥੋਂ ਅਸੀਂ ਸਭ ਕੁਛ ਪਾ ਸਕਦੇ ਹਾਂ, ਸਭ ਕੁਛ ਮੰਗ ਸਕਦੇ ਅਤੇ ਉਹ ਕਰ ਵੀ ਸਕਦਾ ਹੈ। ਸੋ ਇੱਕ ਮਾਲਕ ਦਾ ਦਰ ਸਾਂਭ ਲਓ, ਇੱਕ ਦਰ 'ਤੇ ਹੋ ਕੇ ਬੈਠ ਜਾਓ ਭਟਕਣ ਨਾਲੋਂ। ਆਪ ਅਰਦਾਸ ਕਰਨੀ ਸ਼ੁਰੂ ਕਰ ਦਿਓ ਕਿ ਉਹ ਮਾਲਕ ਹੈਗਾ, ਉਹ ਸੁਣੇਗਾ, ਕਿਉਂਕਿ ਹਰ ਇੱਕ ਦੇ ਨਾਲ ਉਹ ਪਰਮਾਤਮਾ ਦਾ ਨਾਤਾ ਜੁੜਿਆ ਹੋਇਆ ਹੈ। ਹਰ ਇੱਕ ਦੇ ਅੰਦਰ ਬੈਠਾ, ਜਿੱਥੇ ਆਪਾਂ ਪੁੱਛਣ ਜਾਂਦੇ, ਉਹ ਵੀ ਉਸ ਪਰਮਾਤਮਾ ਦੀ ਸੇਵਾ ਕਰ ਰਹੇ ਆ। ਉਹਨਾਂ ਨੇ ਵੀ ਉਹਨਾਂ ਅੱਗੇ ਅਰਦਾਸ ਕਰਨੀ, ਤੇ ਫਿਰ ਤੁਸੀਂ ਖੁਦ ਕਿਉਂ ਨਹੀਂ ਕਰ ਲੈਂਦੇ? ਖੁਦ ਅਰਦਾਸ ਕਰੋ, ਤੁਹਾਨੂੰ ਨਾਲੇ ਅਹਿਸਾਸ ਹੋਵੇਗਾ, ਤੁਹਾਡਾ ਵਿਸ਼ਵਾਸ ਮਜ਼ਬੂਤ ਹੋਵੇਗਾ ਕਿ ਅਸੀਂ ਅਰਦਾਸ ਕੀਤੀ, ਸਾਡੀ ਵੀ ਮਾਲਕ ਨੇ ਸੁਣੀ, ਅਸੀਂ ਵੀ ਇੰਨੀ ਪਾਵਰ ਦੇ ਮਾਲਕ ਹੋ ਗਏ ਆ ਕਿ ਪਰਮਾਤਮਾ ਸਾਡੇ ਨਾਲ ਹੈ, ਉਹ ਨਾਲ ਆ ਤੇ ਅਸੀਂ ਵੀ ਪਾਵਰਫੁੱਲ ਆ। ਜਦੋਂ ਦੂਸਰਿਆਂ ਤੋਂ ਫਰਿਆਦਾਂ ਕਰਾਉਂਦੇ ਰਹੋਗੇ ਤੇ ਤੁਹਾਨੂੰ ਕਦੇ ਵੀ ਅਰਦਾਸ ਫਰਿਆਦ ਕਰਨ ਦਾ ਢੰਗ ਨਹੀਂ ਆਵੇਗਾ, ਤੇ ਫਿਰ ਦੂਸਰਿਆਂ ਤੋਂ ਕਿੰਨਾ ਕੁ ਚਿਰ ਅਸੀਂ ਕੰਮ ਲੈ ਸਕਦੇ ਹਾਂ? ਇੱਕ ਵਾਰ ਚੱਲ ਜਾਂਗੇ, ਦੋ ਵਾਰ ਚੱਲ ਜਾਵਾਂਗੇ। ਹੁਣ ਘਰ ਦੇ ਵਿੱਚ ਤਾਂ ਇਹੋ ਜਿਹੀਆਂ ਪਰੇਸ਼ਾਨੀਆਂ ਆਉਂਦੀਆਂ ਜਾਂਦੀਆਂ ਹੀ ਰਹਿੰਦੀਆਂ ਕਿ ਅਸੀਂ ਮਾੜੀ ਮਾੜੀ ਪਰੇਸ਼ਾਨੀ 'ਤੇ ਦੂਸਰਿਆਂ ਕੋਲ ਭੱਜਾਂਗੇ। ਸੋ ਇਸ ਤਰ੍ਹਾਂ ਕਰਨ ਨਾਲੋਂ ਚੰਗਾ ਹੈ ਕਿ ਖੁਦ ਉਸ ਪਰਮਾਤਮਾ ਨੂੰ ਪਾ ਲਓ, ਖੁਦ ਉਹਨੂੰ ਇੰਨਾ ਨਜ਼ਦੀਕ ਸਮਝੋ, ਮਹਿਸੂਸ ਕਰੋ, ਤਾਂ ਉਹ ਫਿਰ ਤੁਹਾਡੇ ਕਾਰਜ ਆਪ ਸਵਾਰੇਗਾ। ਸੋ ਮਾਲਕ ਸਭ ਕੁਛ ਕਰ ਸਕਦਾ ਆ, ਉਹਨੂੰ ਮਹਿਸੂਸ ਕਰਨਾ ਜ਼ਰੂਰੀ ਹੈ। ਦੂਸਰਿਆਂ ਦੇ ਹੱਥਾਂ ਵੱਲ ਦੇਖਣ ਨਾਲੋਂ ਜ਼ਰੂਰੀ ਆਪਣੀ ਸੋਚ ਨੂੰ ਅਤੇ ਆਪਣੇ ਮਨ ਨੂੰ ਟਿਕਾ ਲਵੋ। ਸਿਰਫ ਮਨ ਟਿਕ ਗਿਆ ਨਾ, ਸਾਰੇ ਕੰਮ ਹੋ ਜਾਂਦੇ ਨੇ। ਸੋ ਇੰਨਾ ਕੁ ਫਰਕ ਹੈ ਸਾਡੇ ਵਿੱਚ ਕਿ ਅਸੀਂ ਜ਼ਿਕਰ ਕਰਦੇ ਹਾਂ ਪਰ ਫਿਕਰ ਫੇਰ ਕਰਦੇ। ਕਹਿੰਦੇ ਕਿ ਜ਼ਿਕਰ ਹੈ ਤਾਂ ਫਿਰ ਫਿਕਰ ਨਹੀਂ ਕਰਨਾ ਚਾਹੀਦਾ, ਜੇਕਰ ਫਿਕਰ ਕਰਨਾ ਫਿਰ ਜ਼ਿਕਰ ਨਾ ਕਰੋ।
ਕਹਿੰਦੇ ਕਿ
ਸੋ ਇਹੀ ਗੱਲ ਹੈ, ਪੱਲੇ ਬੰਨ੍ਹ ਲਓਗੇ ਤੇ ਜਲਦੀ ਹੀ ਇਹਨਾਂ ਮੁਸ਼ਕਲਾਂ ਤੋਂ ਬਚ ਜਾਓਗੇ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰਦੇ ਹਾਂ। ਸੋ ਵੀਡੀਓ ਕਾਫੀ ਲੰਬੀ ਹੋ ਗਈ ਹੈ ਜੀ।
ਸੋ ਅੱਜ ਦਾ ਵਿਸ਼ਾ ਹੈ ਕਿ ਵੀਰਵਾਰ ਦੀ ਸੇਵਾ ਤਾਂ ਕਾਫੀ ਰੂਹਾਂ ਕਰ ਰਹੀਆਂ ਹੈ, ਪਰ ਐਤਵਾਰ ਦੀ ਸੇਵਾ ਵੀ ਕਰ ਰਹੀਆਂ ਹੈ। ਸੋ ਐਤਵਾਰ ਦੀ ਸੇਵਾ ਦੇ ਨਾਲ ਪੀਰ ਕਿਵੇਂ ਸਿੱਧੇ ਹੋ ਸਕਦੇ ਆ, ਕਿਹੜਾ ਕਰਮ ਇੱਥੇ ਕਰਨਾ ਜ਼ਰੂਰੀ ਹੈ ਜੀ, ਸੋ ਵੀ ਆਪਾਂ ਸਾਂਝਾ ਕਰਦੇ ਹਾਂ। ਜੇਕਰ ਵੀਡੀਓ ਹਜੇ ਤੱਕ ਲਾਈਕ ਨਹੀਂ ਕੀਤੀ, ਪਲੀਜ਼ ਇੱਕ ਆਪਣੇ ਗੁਰੂ ਪੀਰ ਨੂੰ ਹਾਜ਼ਰ ਨਾਜ਼ਰ ਸਮਝ ਕੇ ਹੀ ਲਾਈਕ ਕਰ ਦਿਓ ਕਿ ਸਾਡਾ ਮਾਲਕ ਸਾਨੂੰ ਦੇਖ ਰਿਹਾ, ਅਸੀਂ ਇਹ ਕਰਮ ਕਰ ਰਹੇ ਹਾਂ। ਸੋ ਕਿਉਂਕਿ ਹਰ ਇੱਕ ਰੂਹ ਉਹ ਪਰਮਾਤਮਾ ਦੀ ਬਣਾਈ ਹੋਈ ਆ। ਜੇਕਰ ਮੂਹਰਿਓਂ ਤੁਸੀਂ ਕਰਮ ਕਰਦੇ ਹੋ, ਸਾਡੀ ਗੱਲ ਨੂੰ ਸੁਣ ਕੇ ਪਰਮਾਤਮਾ 'ਤੇ ਵਿਸ਼ਵਾਸ ਰੱਖਦੇ ਹੋ, ਤਾਂ ਉੱਥੇ ਇੱਕ ਲਾਈਕ ਵੀ ਜ਼ਰੂਰ ਕਰ ਦਿਆ ਕਰੋ ਕਿ ਪਰਮਾਤਮਾ ਹਰ ਇੱਕ ਦੇ ਅੰਦਰ ਵਸਦਾ
ਹੈ ਜੀ। ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਕਰਮ ਕਰਦੇ ਹੋ, ਵੀਡੀਓ ਪਸੰਦ ਕਰਦੇ ਹੋ, ਤਾਂ ਇੱਥੇ ਸਾਡੇ ਕਹਿਣ 'ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਜੀ।
ਸੋ ਇਹ ਇੱਕ ਤੁਹਾਡਾ ਲਾਈਕ ਸਾਡੀ ਹਿੰਮਤ ਵਧਾਉਂਦਾ ਹੈ ਜੀ। ਸੋ ਪਲੀਜ਼ ਇੰਨਾ ਕੁ ਕਰਮ ਜ਼ਰੂਰ ਕਰਨਾ ਤੇ ਵੱਧ ਤੋਂ ਵੱਧ ਵੀਡੀਓ ਨੂੰ ਵੀ ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਕਿਸੇ ਹੋਰ ਰੂਹ ਦਾ ਭਲਾ ਹੋ ਸਕੇ ਤੁਹਾਡੀ ਬਦੌਲਤ। ਸੋ ਹੁਣ ਤੁਸੀਂ ਅੱਜ ਦੇਖ ਰਹੇ ਹੋ ਕਿ ਅਸੀਂ ਹਰ ਰੋਜ਼ ਵੀਡੀਓ ਪਾਉਂਦੇ ਹਾਂ ਤੇ ਕਿੰਨੀਆਂ ਰੂਹਾਂ ਤਿੰਨ ਹਜ਼ਾਰ, ਚਾਰ ਹਜ਼ਾਰ, ਪੰਜ ਹਜ਼ਾਰ ਤੱਕ ਵੀ ਵਿਊਜ਼ ਆ ਜਾਂਦੇ ਨੇ ਤੇ ਕਿੰਨੀਆਂ ਰੂਹਾਂ ਦਾ ਭਲਾ ਹੋ ਰਿਹਾ, ਕਿੰਨੀਆਂ ਰੂਹਾਂ ਪਰਮਾਤਮਾ ਦੇ ਨਾਲ ਜੁੜ ਰਹੀਆਂ ਹੈ, ਵਿਸ਼ਵਾਸ ਵੱਜ ਰਿਹਾ ਹੈ। ਸੋ ਦੇਖੋ ਕਿੰਨਾ ਵੱਡਾ ਚੰਗਾ ਕਰਮ ਹੁੰਦਾ ਜਾ ਰਿਹਾ ਹੈ। ਸੋ ਇਸੇ ਲਈ ਜੇਕਰ ਤੁਸੀਂ ਵੀ ਹਰ ਰੋਜ਼ ਪੰਜ ਦਸ ਜਣਿਆਂ ਨੂੰ ਹੀ ਵੀਡੀਓ ਸ਼ੇਅਰ ਕਰ ਦਿੰਦੇ ਹੋ ਤੇ ਤੁਹਾਡੀ ਵਜ੍ਹਾ ਨਾਲ ਕਿਸੇ ਰੂਹ ਦਾ ਭਲਾ ਹੋ ਜਾਣਾ, ਉਹ ਵੀ ਇੱਕ ਚੰਗਾ ਕਰਮ ਹੋਵੇਗਾ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਐਤਵਾਰ ਦਾ ਕਰਮ ਕਿਹੜਾ ਕਰਨਾ ਤੇ ਉਹ ਕਰਮ ਦੇ ਨਾਲ ਪੀਰ ਕਿਵੇਂ ਸਿੱਧੇ ਹੁੰਦੇ ਨੇ, ਰਸਤੇ ਖੁੱਲ੍ਹ ਜਾਂਦੇ ਨੇ। ਸੋ ਇਹ ਆਪਾਂ ਜ਼ਿਕਰ ਕਰਦੇ ਹਾਂ ਜੀ।
ਪਹਿਲਾਂ ਇੱਥੇ ਆਪਾਂ ਐਤਵਾਰ ਦਾ ਕਰਮ ਦੱਸ ਦਈਏ ਜੀ ਕਿ ਜਿਹੜੇ ਸਾਈਂ ਲੋਕਾਂ ਦੀ ਸੇਵਾ ਕਰਦੇ ਨੇ, ਸੋ ਇਸ ਵਾਰ ਜੇਠਾ ਐਤਵਾਰ ਜ਼ਰੂਰ ਮਨਾਉਣ, ਕਿਉਂਕਿ ਇਸ ਸਾਲ ਦਾ ਪਹਿਲਾ ਜੇਠਾ ਐਤਵਾਰ ਹੈ ਤੇ ਜੇਠੇ ਐਤਵਾਰ ਦੇ ਦਿਨ ਕਈ ਰੂਹਾਂ ਰੋਟ ਪ੍ਰਸ਼ਾਦ ਦਾ ਭੋਗ ਲਗਾਉਂਦੀਆਂ ਹੈ। ਸੋ ਰੋਟ ਬਣਾ ਲੈਂਦੀਆਂ ਹੈ, ਨਾਲ ਦਲੀਆ ਬਣਾ ਲੈਂਦੀਆਂ ਹੈ। ਪਰ ਇੱਥੇ ਰੋਟ ਪ੍ਰਸ਼ਾਦ ਕੀ ਹੈ ਕਿ ਰੋਟ ਬਣਾ ਲਿਆ, ਫਿਰ ਨਾਲ ਕੜਾਹ ਪ੍ਰਸ਼ਾਦ ਬਣਾ ਲਿਆ। ਸੋ ਕੜਾਹ ਪ੍ਰਸ਼ਾਦ ਵੀ ਨਾਲ ਹੋਣਾ ਚਾਹੀਦਾ ਹੈ ਜੇਕਰ ਰੋਟ ਪ੍ਰਸ਼ਾਦ ਦਾ ਭੋਗ ਲਗਾਉਂਦੇ ਹੋ। ਤੇ ਐਤਵਾਰ ਦੇ ਦਿਨ ਦਲੀਆ ਤਾਂ ਬਣਾਉਂਦੇ ਹੀ ਬਣਾਉਂਦੇ ਨੇ ਜਿਹੜੇ ਐਤਵਾਰ ਦੀ ਸੇਵਾ ਕਰਦੇ ਆ। ਸੋ ਹੁਣ ਐਤਵਾਰ ਦਾ ਜੋ ਦਲੀਆ ਬਣਾਇਆ ਹੈ, ਦਲੀਏ ਦੇ ਨਾਲ ਵੀਰਵਾਰ ਵਾਲੇ ਕਿਵੇਂ ਸਿੱਧੇ ਹੁੰਦੇ ਨੇ, ਕਿਉਂਕਿ ਐਤਵਾਰ ਦਾ ਦਲੀਆ ਅਸੀਂ ਖਵਾਜੇ ਦੇ ਨਾਮ ਦਾ ਦਿੰਦੇ ਹਾਂ ਤੇ ਖਵਾਜਾ ਪੀਰ ਨੂੰ ਯਾਦ ਕਰਦੇ ਹਾਂ। ਤੇ ਖਵਾਜਾ ਪੀਰ ਜੀ ਪੰਜਾਂ ਪੀਰਾਂ ਦੇ ਨਾਲ ਵੀ ਚੱਲਦੇ ਨੇ, ਪੀਰਾਂ ਫਕੀਰਾਂ ਦੀ ਲਾਈਨ ਦੇ ਵਿੱਚ ਆ ਜਾਂਦੇ ਨੇ। ਜਿੱਦਾਂ ਜਿੱਦਾਂ ਅਸੀਂ ਦਲੀਆ ਦਿੰਦੇ ਜਾਂਦੇ, ਇਹਦੇ ਨਾਲ ਵੀ ਰਸਤੇ ਕਲੀਅਰ ਹੋ ਜਾਂਦੇ ਨੇ, ਕਿਉਂਕਿ ਖਵਾਜਾ ਖੁਸ਼ ਹੋ ਜਾਂਦਾ ਹੈ ਤੇ ਸਾਰੇ ਪੀਰਾਂ ਦੀ ਨਾਰਾਜ਼ਗੀ ਦੂਰ ਹੋ ਜਾਂਦੀ, ਉਹ ਵੀ ਖੁਸ਼ ਹੋ ਜਾਂਦੇ ਨੇ। ਕਿਉਂਕਿ ਖਵਾਜਾ ਪੀਰ ਕਹਿੰਦੇ ਕਿ ਪੀਰਾਂ ਦਾ ਪੀਰ ਹੈ, ਹਰ ਇੱਕ ਦੀ ਸੁੱਖਣਾ ਲੈ ਲੈਂਦਾ ਹੈ, ਜੋ ਵੀ ਅਸੀਂ ਕਰਮ ਕਰਦੇ ਹਾਂ ਕਬੂਲ ਕਰਦਾ ਹੈ
ਤੇ ਰਸਤੇ ਸਿੱਧੇ ਹੋ ਜਾਂਦੇ ਨੇ। ਸੋ ਵੱਡੇ ਤੋਂ ਵੱਡਾ ਕਰਮ ਵੀ ਕਬੂਲ ਹੋ ਜਾਂਦਾ ਹੈ। ਸੋ ਜੇਕਰ ਕਿਸੇ ਦਾ ਕੀਤਾ ਕਰਾਇਆ ਹੈ, ਕਿਸੇ ਵੀ ਤਰ੍ਹਾਂ ਦੀ ਸੁੱਖਣਾ ਹੈ, ਭਾਰ ਹੈ, ਤੇ ਉਹ ਸਭ ਸੁੱਖਣਾ ਨੂੰ ਲੈ ਲੈਂਦਾ ਹੈ ਖਵਾਜਾ ਪੀਰ। ਸੋ ਜਿਵੇਂ ਕਿ ਆਪਾਂ ਕਈ ਵਾਰ ਦੇਖਿਆ ਹੈ ਕਿ ਕੋਈ ਵੀ ਦੇਵੀ ਦੇਵਤੇ ਨੂੰ ਮੰਨ ਰਿਹਾ ਹੈ, ਕਿਸੇ ਵੀ ਪੀਰ ਨੂੰ, ਫਕੀਰ ਨੂੰ, ਮਸਤਾਂ ਨੂੰ ਮੰਨਦਾ ਹੈ, ਪਰ ਕਰਮ ਕੀਤਾ ਜਾਂਦਾ ਕਿ ਜਲ ਪ੍ਰਵਾਹ ਆਹ ਚੀਜ਼ ਕਰ ਦਿੱਤੀ ਜਾਵੇ, ਕੋਈ ਵੀ ਚੀਜ਼ ਲਾ ਲਓ। ਸੋ ਜਲ ਪ੍ਰਵਾਹ ਕਰਦੇ ਹੋ ਤੇ ਖਵਾਜੇ ਦੇ ਹਵਾਲੇ ਹੋ ਜਾਂਦੀ ਆ।
ਫਿਰ ਖਵਾਜਾ ਪੀਰ ਜੀ ਕਬੂਲ ਕਰ ਲੈਂਦੇ ਨੇ, ਮੋਹਰ ਲਗਾ ਦਿੰਦੇ ਨੇ ਤੇ ਉਹ ਸੁੱਖਣਾ ਲੈ ਲੈਂਦੇ ਨੇ, ਸਾਰੇ ਦੁੱਖਾਂ ਨੂੰ ਦੂਰ ਕਰ ਦਿੰਦੇ ਨੇ। ਸੋ ਵੱਡੇ ਤੋਂ ਵੱਡਾ ਕੀਤਾ ਕਰਾਇਆ ਵੀ ਹੜਾ ਕੇ ਲੈ ਜਾਂਦੇ ਨੇ। ਸੋ ਖਵਾਜੇ ਅੱਗੇ ਕੋਈ ਟਿਕ ਨਹੀਂ ਸਕਦਾ। ਖਵਾਜਾ ਬਹੁਤ ਵੱਡੀ ਹਸਤੀ ਹੈ, ਬਹੁਤ ਵੱਡੀ ਤਾਕਤ ਹੈ, ਜੇਕਰ ਸਮਝ ਲਿਆ ਜਾਵੇ, ਵਿਸ਼ਵਾਸ ਰੱਖ ਕੇ ਕਰਮ ਕੀਤਾ ਹੋਇਆ ਹਮੇਸ਼ਾ ਹੀ ਲੱਗਦਾ ਹੈ। ਸੋ ਵਿਸ਼ਵਾਸ ਦੇ ਨਾਲ, ਸ਼ਰਧਾ ਦੇ ਨਾਲ ਕਰਮ ਕਰਿਆ ਕਰੋ ਤੇ ਜੇਠਾ ਐਤਵਾਰ ਜ਼ਰੂਰ ਮਨਾਓ, ਕਿਉਂਕਿ ਜੇਠਾ ਐਤਵਾਰ ਬੜੀਆਂ ਹੀ ਖੁਸ਼ੀਆਂ ਦੇ ਨਾਲ ਜ਼ਿੰਦਗੀ ਵਿੱਚ ਆਉਂਦਾ ਹੈ ਤੇ ਸਾਲ ਦੀ ਪਹਿਲੀ ਸ਼ੁਰੂਆਤ ਜੇਠੇ ਐਤਵਾਰ ਤੋਂ ਹੋ ਰਹੀ ਹੈ ਜੀ।
ਸੋ ਹੁਣ ਆਪਾਂ ਇੱਥੇ ਇਹ ਕਵਾਂਗੇ ਕਿ ਕੱਲ੍ਹ ਜੇਠਾ ਐਤਵਾਰ ਹੈ ਤੇ ਕੱਲ੍ਹ ਵੱਧ ਚੜ੍ਹ ਕੇ ਕਰਮ ਜ਼ਰੂਰ ਕਰਨੇ। ਸੋ ਰੋਟ ਪ੍ਰਸ਼ਾਦ ਦਾ ਭੋਗ ਲਗਾਉਣਾ ਹੈ ਤੇ ਨਾਲ ਕੜਾਹ ਪ੍ਰਸ਼ਾਦ ਹੋਣਾ ਚਾਹੀਦਾ। ਕਈ ਇਕੱਲਾ ਰੋਟ ਬਣਾਉਂਦੇ ਆ ਤੇ ਦਲੀਆ ਬਣਾਉਂਦੇ ਆ, ਸੋ ਨਾਲ ਕੜਾਹ ਪ੍ਰਸ਼ਾਦ ਹੋਣਾ ਵੀ ਜ਼ਰੂਰੀ ਹੁੰਦਾ ਹੈ। ਸੋ ਬਾਕੀ ਕੱਚੀ ਲੱਸੀ ਦਾ ਛਿੱਟਾ ਜ਼ਰੂਰ ਦਿਓ। ਕੱਲ੍ਹ ਐਤਵਾਰ ਦੇ ਦਿਨ ਇਹ ਕਰਮ ਕਰੋ। ਸੋ ਜਿੱਦਾਂ ਜਿੱਦਾਂ ਤੁਸੀਂ ਇਹ ਕਰਮ ਕਰਦੇ ਜਾਂਦੇ ਆ, ਸਮਾਂ ਕੱਢਦੇ ਆ, ਤੇ ਉਹ ਮਾਲਕ ਦੇ ਖਾਤੇ 'ਚ ਲਿਖੇ ਜਾਂਦੇ ਨੇ ਤੇ ਇਹ ਕੀਤੇ ਹੋਏ ਕਰਮ ਤੁਹਾਡੀ ਜ਼ਿੰਦਗੀ ਨੂੰ ਫਿਰ ਸੁਧਾਰਦੇ ਨੇ, ਜਦੋਂ ਤੁਸੀਂ ਵਿਸ਼ਵਾਸ ਸ਼ਰਧਾ ਦੇ ਨਾਲ ਇਹ ਕਰਮ ਕਰਦੇ ਹੋ।
ਤੇ ਬਾਕੀ ਕਈ ਰੂਹਾਂ ਤਾਂ ਜੋ ਦਲੀਆ ਦਿੰਦੀਆਂ ਨੇ, ਜਿੱਥੇ ਘਰ ਵਿੱਚ ਮੇਨ ਪਾਣੀ ਚੱਲਦਾ ਹੈ, ਮੇਨ ਡਾਇਰੈਕਟ ਟੂਟੀ ਹੈ, ਸੋ ਮੋਟਰ ਦਾ ਪਾਣੀ ਆ ਰਿਹਾ ਆ, ਸੋ ਉਸ ਜਗ੍ਹਾ ਤੇ ਦੀਵਾ ਕਰਦੇ ਨੇ ਐਤਵਾਰ ਦਾ, ਉਹ ਵੀ ਸਹੀ ਹੈ ਖਵਾਜੇ ਤੇ ਦੀਵਾ ਕਰਨਾ। ਤੇ ਖਵਾਜੇ ਤੇ ਹੀ ਕਈ ਰੂਹਾਂ ਅੱਗ ਰੱਖ ਕੇ ਉਹਦੇ ਤੇ ਧੂਪ ਪਾ ਦਿੰਦੀਆਂ ਹੈ ਦਲੀਏ ਦਾ। ਜਿਵੇਂ ਇੱਕ ਪਾਥੀ ਲੈਣੀ ਹੈ, ਪਾਥੀ ਦੀ ਅੱਗ ਬਣਾ ਲਵੋ, ਉਹਦੇ ਉੱਤੇ ਖਵਾਜਾ ਪੀਰ ਦਾ ਨਾਮ ਲੈ ਕੇ ਦਲੀਏ ਦਾ ਜੇਕਰ ਧੂਪ ਪਾਉਂਦੇ ਹੋ, ਇਹ ਸਭ ਨਾਲੋਂ ਵਧੀਆ ਕਰਮ ਹੈ। ਸੋ ਖਵਾਜਾ ਪੀਰ ਦੇ ਕੀਤੇ ਹੋਏ ਕਰਮ ਹਮੇਸ਼ਾ ਹੀ ਕਬੂਲ ਹੁੰਦੇ ਨੇ ਜੀ। ਵਿਸ਼ਵਾਸ ਰੱਖ ਕੇ ਜੋ ਪ੍ਰੋਬਲਮ ਹੈ, ਜੋ ਪਰੇਸ਼ਾਨੀ ਚੱਲ ਰਹੀ ਆ, ਉਹਨਾਂ ਅੱਗੇ ਅਰਦਾਸ ਬੇਨਤੀ ਕਰੋ ਤੇ ਸਭ ਕੁਝ ਸਹੀ ਹੋ ਜਾਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰਦੇ ਹਾਂ ਜੀ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ।